ਬਾਬਾ ਇਹ ਕਿਹੜਾ ਜਾਂਦਾ ਹੋਵੇ? ਹਾਂ ਬਈ, ਸਹੀ ਗੱਲ ਆ।
ਉਹ ਬਾਲੇ ਨਹੀਂ ਆਉਣ ਲੱਗੇ ਬਾਬੇ ਜੀ ਪਿੰਡ 'ਚ।
ਪਿੰਡ 'ਚ ਆਪਣੇ ਬਾਹਲੀ ਆਉਣ ਲੱਗ ਗਏ ਨਾ। ਹੋਰ
ਊਂ ਨਾ ਕੋਈ ਊਂ ਨਾ ਕੋਈ ਕਾਂਡ ਕੂੰਡ ਕਰ ਜਾਣ ਮੇਰੇ ਸਾਲੇ।
ਟੱਪਾ ਨਾ ਚੜੀ ਇਹਨਾਂ ਦਾ। ਨਾਲ ਮੈਂ ਫੋਨ ਲਾ ਦੂੰ, ਦੇਖ ਲੈਂਦੇ ਆ।
ਉਹ ਚੱਲ ਆਪਾਂ ਨੇ ਕੀ ਲੈਣਾਗਾ ਯਾਰ।
ਉਹ ਬਹੁਤ ਲੁੱਟਾਂ ਖੋਹਾਂ ਕਰਦੇ ਨੇ ਇਹ, ਸਾਰਾ ਕੁਝ ਲੁੱਟ ਕੇ ਲੈ ਜਾਂਦੇ ਨੇ।
ਹੁਣ ਆਪਾਂ ਕੀ ਕਹਿ ਸਕਦੇ ਆ ਯਾਰ, ਕਿਹਨੂੰ ਕਿਹਨੂੰ ਰੋਕ ਲਾਂਗੇ ਆਪਾਂ ਪਿੰਡ ਚੋਂ?
ਹੋਰ ਇਹ ਵਰਗੇ ਬਥੇਰੇ ਆਉਂਦੇ।
ਇਹਦਾ ਹੁਣ ਮੂਹਰਲੇ ਬੰਦੇ ਕਹਿ ਸਕਦੇ ਨੇ ਇਹਨਾਂ ਨੂੰ, ਆਪਾਂ ਕੀ ਕਰਨਾ?
ਸਰਪੰਚ ਨੂੰ ਕਹਿਣਾ ਪਊ।
ਉਹ ਚੱਲ ਆਪਾਂ ਨੇ ਕੀ ਲੈਣਾ, ਆਪਾਂ ਚੱਲਦੇ ਆ ਭਵਾਨੀਗੜ੍ਹ। ਠੀਕ ਆ ਬਈ, ਆਉਂਦੇ ਆ।
ਚਲੋ ਯਾਰ, ਖੱਜਲ ਕੇ ਹੋਣੇ ਆ ਗਈ।
ਭਾਈ ਬੀਬਾ, ਪਾ ਦੇ ਆਟਾ, ਖੋਲ ਕੇ ਝਾਟਾ, ਬਾਬੇ ਤੇਰੇ ਦਰਾਂ ਤੇ ਆਏ ਨੇ। ਪਾ ਦੇ ਖੈਰ ਭਾਈ, ਫੇਰ ਦੇਖੀ ਲਹਿਰ, ਤੇਰੇ ਬੱਚੇ ਨੂੰ ਕਰਾ ਦਾਂਗੇ ਬਾਹਰ ਦੀ ਸ਼ਹਿਰ।
ਆ ਗਿਆ ਬਾਬਾ, ਕਿੱਧਰ ਨੂੰ ਚੱਕਿਆ? ਰੋਜ਼ ਹੀ ਆ ਜਾਂਦਾ ਤੂੰ ਤਾਂ, ਇੱਕ ਤੇ ਤੋਂ ਪਹਿਲਾਂ ਆ ਕੇ ਹਟਿਆ। ਕੀ ਲੈਣਾ ਹੁਣ ਤੈਂ?
ਬਾ ਖੈਰ ਪਾਓ ਭਾਈ, ਬਾਬੇ ਆਏ ਨੇ। ਜੇ ਨਹੀਂ ਕਹਿਣਾ ਤਾਂ ਕੁੰਡਾ ਤੇਲ ਪਾਓ।
ਖੈਰ ਤੈਨੂੰ ਰੋਜ਼ ਹੀ ਪਾ ਦਈਏ। ਤੇਲ ਦਾ ਕੀ ਕਰੇਗਾ ਬਈ ਬਾਬਾ ਤੂੰ? ਮੇਰਾ ਘਰ ਵਾਲਾ ਨਹੀਂ ਹੈਗਾ ਭਾਈ ਘਰੇ, ਨਾਲੇ ਐਂ ਸਿੱਧਾ ਅੰਦਰ ਨਾ ਆਇਆ ਕਰ, ਮੂੰਹ ਚੱਕ ਕੇ ਅੰਦਰ ਆਈ ਜਾਂਦਾ। ਹੈ ਨਹੀਂ ਖੈਰ ਖੂਰ ਤਾਂ ਕੋਈ ਪਤਾ ਵੀ ਨਹੀਂ ਹੈਗਾ, ਘਰੇ ਨਹੀਂ ਹੈਗਾ ਮੇਰਾ ਘਰ ਵਾਲਾ। ਮੇਰੇ ਬੰਦੇ ਆਏ ਤੂੰ ਆਈ ਚੰਗਾ, ਆਏ ਨਾ ਨਾਲੇ ਸਿੱਧਾ ਅੰਦਰ ਵੜਿਆ ਕਰ ਤੂੰ, ਉੱਥੇ ਖੜ ਕੇ ਪੁੱਛ ਅੰਦਰ ਸਿੱਧਾ ਅੰਦਰ ਆਉਣਾ।
ਬੀਬਾ ਖੈਰ ਤਾਂ ਨਹੀਂ ਪਾਉਣੀ, ਮੂੰਹ ਤਾਂ ਦਿਖਾ ਦਿਓ।
ਨਾ ਆਵੇ ਭਾਈ, ਮੇਰਾ ਬੰਦਾ ਪਤਾ ਕਿੰਨਾ ਹਰਾਮੀ ਆ। ਉਹ ਕਹਿੰਦਾ ਗੈਰ ਮਰਦਾਂ ਦੇ ਮੂਹਰੇ ਕਹਿੰਦਾ ਤਾਂ ਮੂੰਹ ਨਹੀਂ ਦਿਖਾਉਣਾ। ਅੱਖਾਂ ਕਿਤੇ ਹੋਰ ਹੁੰਦੀਆਂ ਤੁਹਾਡੇ ਵਰਗੇ ਕਈ ਬਾਬੇ ਦੀਆਂ, ਨਿਸ਼ਾਨਾ ਕਿਤੇ ਹੋਰ ਹੁੰਦਾ। ਨਾ ਆਵੇ ਭਾਈ, ਮੈਂ ਤਾਂ ਖੈਰੇ ਪਾ ਦਿੰਦੀ ਆ ਤੈਨੂੰ। ਬਾਬਾ ਜੇ ਤੇਰੇ ਚ ਸ਼ਕਤੀ ਆ ਨਾ, ਮੇਰਾ ਬੱਚਾ ਝੱਲਾ ਝੱਲਾ ਰਹਿੰਦਾ, ਉਹਨੂੰ ਲੋਟ ਕਰ ਦੇ। ਮੈਂ ਤੇਰਾ ਕੁਛ ਕਹੇਗਾ ਤੈਨੂੰ ਉਹੀ ਪਾ ਦੂੰਗੀ।
ਇਹ ਆ ਜੀ ਬੀਬਾ ਤਾਂ ਦੇ ਡੇਰੇ, ਕਰ ਦਾਂਗੇ ਤੇਰੇ ਬੱਚੇ ਨੂੰ ਰਾਜੀ।
ਬਸ ਠੀਕ ਆ ਬਾਬਾ, ਕੋਈ ਭੂਤ ਦੀ ਗੁਆਤੀ ਨਹੀਂ ਹੈਗੀ ਕਿਤੇ।
ਉੱਤੇ ਡੇਰੇ ਤੇ ਆਇਓ ਭਾਈ, ਦੇਵਾਂਗੇ ਤੈਨੂੰ ਕੋਈ ਮੰਤਰ।
ਨਾ ਉਰੇ ਕੋਈ ਲਾਲ ਨਹੀਂ ਹੈਗਾ। ਹੋਰ ਬਾਬਾ, ਮੈਂ ਤਾਂ ਬਾਹਲੀ ਦੁਖੀ ਆ, ਇੱਕ ਮੇਰੇ ਘਰ ਵਾਲੇ ਨੇ ਤੰਗ ਕਰ ਰੱਖਿਆ, ਉੱਤੋਂ ਮੇਰਾ ਮੁੰਡਾ ਵੀ ਠੀਕ ਹੁੰਦਾ ਹੈਗਾ।
ਪੂਰੇ ਜੈ ਬਾਬਾ ਆਰ ਪਾਰ ਭਾਈ, ਤੇਰੇ ਬੱਚੇ ਨੂੰ ਕਰ ਦਾਂਗੇ ਪਿੱਛੋਂ ਅੱਗੋਂ ਬਾਹਰ।
ਆ ਕੀ ਪਕਾਈ ਮਾਰੀ ਜਾਂਦਾ ਬਾਬਾ, ਤੈਨੂੰ ਸ਼ਰਮ ਨਹੀਂ ਆਉਂਦੀ?
ਉਹ
ਪਿੱਛੋਂ ਬਾਹਰ ਕਿਵੇਂ ਕਰੇਗਾ ਤੂੰ ਮੇਰਾ ਬੱਚਾ?
ਭੁੱਲ ਗਏ ਭਾਈ,
ਮੈਨੂੰ ਤਾਂ ਤੂੰ ਬਾਬਾ ਗਲਤ ਲੱਗਦਾ।
ਉਹ ਗਲਤੀ ਹੋ ਜਾਂਦੀ ਬੀਬਾ, ਕਈ ਵਾਰ ਬੋਲਿਆ ਜਾਂਦਾ।
ਹੋਰ ਬਾਬਾ, ਤੂੰ ਤਾਂ ਬਾਹਲਾ ਪੁੱਠਾ ਬੋਲਦਾ। ਕਰਾਉਣਾ ਆਪਣੇ ਮੁੰਡੇ ਨੂੰ ਪਿੱਛੋਂ ਪੁੱਛੋਂ ਬਾਹਰ। ਅੱਜ ਕੱਲ ਮੋਬਾਈਲਾਂ ਤੇ ਬਾਹਲੇ ਦੇਖੇ ਨੇ ਮੈਂ ਆਸੇ ਨੇ ਹਰੇਕ ਹੀ।
ਉਹ ਗਲਤੀ ਹੋ ਗਈ ਭਾਈ।
ਹੋਰ ਬਾਬਾ, ਐ ਨਹੀਂ ਕਹਿੰਦੇ ਹੁੰਦੇ। ਹੋਰ ਬਾਬਾ, ਮੈਂ ਤਾਂ ਬਾਹਲੀ ਦੁਖੀ ਆ। ਆਇਆ ਮਾੜਾ ਜਿਹਾ ਬਾਬਾ, ਜੇ ਮੰਜੇ ਤੇ ਆ ਮਾੜਾ ਜਿਹਾ, ਤੈਨੂੰ ਦੁੱਖ ਦੱਸ।
ਅੱਛਾ ਭਾਈ, ਕੋਈ ਚੱਕਰ ਸਾਜ ਬਾਜ।
ਹੋਰ ਆ ਜਾ, ਆ ਜਾ ਬਾਬਾ। ਹਾਂ ਬਾਬਾ, ਉਰੀ ਤਾਂ ਅੱਗੇ ਕੋਈ ਚੱਕਰ ਨਹੀਂ ਹੈਗਾ।
ਜੈ ਭਾਈ।
ਇੱਕ ਮੈਂ ਤਾਂ ਐਂ ਕਹਿੰਦੀ ਸੀ ਬਾਬਾ।
ਹਾਂ ਭਾਈ।
ਮੇਰਾ ਮੁੰਡਾ ਤਾਂ ਬਾਹਲਾ ਝੱਲਾ ਹੈਗਾ ਮਰਨ ਜੋਕਰਾ। ਕੱਲ ਮੈਂ ਚੁੱਲ੍ਹੇ ਤੇ ਬੈਠੀ ਮਰਨਾ ਵਿੱਚ ਪਟਾਕੇ ਸਿੱਟ ਗਿਆ। ਦੋ ਘੰਟੇ ਕੁੱਤੇ ਨਾਲ ਹੀ ਗੱਲਾਂ ਮਾਰੀ ਗਿਆ, ਪਤਾ ਨੀ ਕੀ ਤਾਂ ਚਾਹੁੰਦਾ ਉਹ ਕੀ ਨਾ। ਮੈਂ ਤਾਂ ਬਹੁਤ ਦੁਖੀ ਹੋ ਰਹੀ ਆ। ਐਂ ਜੇ ਕਾਹਤੋਂ ਕਰਦਾ ਬਾਬਾ ਉਹ?
ਇਹ ਤਾਂ ਭਾਈ ਫਿਰ ਦੇਣਾ ਪਊ ਉਹਨੂੰ ਕੋਈ ਗਿੱਦੜ ਸਿੰਘੀ, ਕੋਈ ਠੀਕ ਹੋ ਜਾਊਗਾ।
ਗਿੱਦੜ ਸਿੰਘ ਹੀ ਦੋ ਬਾਬਾ, ਮੈਨੂੰ ਤਾਂ ਕੁਛ, ਮੈਂ ਤਾਂ ਬਾਹਲੀ ਦੁਖੀ ਆ ਬਾਬਾ।
ਕੋਈ ਨਹੀਂ ਭਾਈ, ਕਰਾਂਗੇ ਇਲਾਜ ਉਹਦਾ।
ਹੋਰ ਬਾਬਾ?
ਕੋਈ ਨਾ ਬੀਬਾ, ਇਹ ਤਾਂ ਰੱਬ ਦੇ ਭਾਣੇ ਕਹਿੰਦੇ ਨੇ ਸਿਆਣੇ, ਬੋਲੇ ਜੰਮਣ ਕੰਧਾਂ ਕੰਮਣ ਭਾਈ।
ਹੋਰ ਬਾਬਾ, ਤਾਂ ਦੇ ਕੇ ਜਾਈ ਕੋਈ ਜੜੀ ਬੂਟੀ ਬਾਬਾ।
ਹਾਂ ਭਾਈ, ਕਰਾਂਗੇ ਇਲਾਜ ਤੁਹਾਡਾ।
ਬਾਬਾ ਕੀ ਭਕਾਈ ਮਾਰੀ ਜਾਂਦਾ ਤੂੰ? ਬਾਬਾ ਤੈਨੂੰ ਗੱਲ ਦੱਸਦੀ ਆ ਮੈਂ, ਉਹ ਪਤਾ ਕੀ ਆ ਬਾਬਾ, ਤੂੰ ਸਹੀ ਕਹਿਣਾ। ਮੈਂ ਤੈਨੂੰ ਗੱਲ ਦੱਸਾਂ ਇੱਕ ਬਾਬਾ?
ਦੱਸੋ ਭਾਈ।
ਜਿੱਤ ਨੂੰ ਉਹ ਜੰਮਿਆ ਸੀ ਨਾ, ਭੁਚਾਲ ਆਇਆ ਸੀ ਉਦਣ।
ਅੱਛਾ ਭਾਈ, ਆਹੀ ਤਾਂ ਬੀਬਾ ਤੈਨੂੰ ਦੱਸਿਆ ਭਾਈ, ਤਾਂ ਹੀ ਕਹਿੰਦੇ ਆ।
ਚੱਲ ਠੀਕ ਆ ਬਾਬਾ, ਮੈਨੂੰ ਦੇ ਕੇ ਆ ਕੋਈ ਗੁਣ ਮੰਤਰ ਚੰਗਾ।
ਅੱਛਾ ਭਾਈ, ਦੇਵਾਂਗੇ ਭਾਈ, ਜ਼ਰੂਰ ਦੇ ਕੇ ਜਾਵਾਂਗੇ। ਕੋਈ ਨਾ ਬੀਬਾ, ਤੂੰ ਬਣਨ ਦੀ ਚੇਲੀ, ਤੈਨੂੰ ਰੱਖਾਂਗੇ ਬੇਲੀ।
ਬਾਬਾ ਤੂੰ ਵਾਲਾ ਗਲਤੀ ਆ ਬੋਲੀ ਜਾਂਦਾ।
ਉਹ ਨਹੀਂ ਭਾਈ, ਗਲਤ ਥੋੜੇ ਤੈਨੂੰ ਖੋਲਾ ਦੁੱਖਾ ਲੱਗਦਾ ਹੈ। ਬਾਅਦ ਚ ਪਤਾ ਲੱਗੂਗਾ ਤੈਨੂੰ ਜਦੋਂ ਕੋਈ ਬਾਬਾ ਦੇ ਕੇ ਜਾਣਗੇ ਤੈਨੂੰ ਕਿੱਧਰ ਸੀ।
ਗਿੱਦੜ ਸਿੰਘ ਦਾ ਦਿਖਾ ਦੇ ਮੈਨੂੰ ਬਾਬਾ, ਸੱਪ ਨਹੀਂ ਹੈਗਾ ਥੱਲੇ ਦੇ?
ਸੱਪ ਹੈਗੇ ਭਾਈ, ਪਟਾਰੀ 'ਚ ਬੰਦ ਹੁੰਦੇ ਨੇ ਸੱਪ।
ਲਿਆ ਦਿਖਾ ਦੇ ਮੈਨੂੰ ਵੀ।
ਉਹ ਐ ਨਹੀਂ ਭਾਈ, ਰੇ ਆਈ ਫੇਰ ਦਿਖਾਵਾਂਗੇ।
ਕਿਉਂ ਨਾਲ ਨਹੀਂ ਰੱਖਦੇ ਬਾਬਾ ਤੁਸੀਂ ਸੱਪ? ਨਾਲ ਅੱਧੇ ਦੇ ਨਾਲ ਰੱਖਦੇ ਹੁੰਦੇ ਨੇ ਸੱਪ, ਦਿਖਾ ਕੇ ਜਾਂਦੇ ਨੇ।
ਉਹ ਨਾਲ ਸੱਪ ਨਹੀਂ ਬੀਬਾ ਕੰਮ ਕਰਦਾ, ਨਾਲ ਭੱਜ ਜਾਂਦਾ ਹੈਗਾ ਨਿਕਲ ਕੇ।
ਫੜ ਲਿਆ ਕਰੋ ਐ ਨੀ, ਤੁਹਾਡੇ ਬਾਬਿਆਂ ਨੂੰ ਥੋੜਾ ਨਿਕਲ ਕੇ ਭੱਜੂਗਾ।
ਉਹ ਨਹੀਂ ਬੀਬਾ, ਫੇਰ ਵੀ ਕਈ ਵਾਰ ਨਿਕਲ ਜਾਂਦੇ ਨੇ ਸੱਪ। ਸੱਪ ਬੇਗੁਰੇ ਨੇ ਅੱਜ ਕੱਲ। ਤੂੰ ਆਈ ਤੇਰੇ ਕਰਾਂਗੇ ਤੇਰੇ ਬੱਚੇ ਦਾ ਇਲਾਜ।
ਚੱਲ ਕੋਈ ਨਾ ਬਾਬਾ, ਮੈਂ ਆ ਕੇ ਜਾਊਂ।
ਆ ਜਾਓ ਭਾਈ, ਦੇਵਾਂਗੇ ਤੈਨੂੰ ਉੱਥੇ ਕੋਈ ਗਿੱਦੜ ਸਿੰਘ।
ਹੁਣ ਵੀ ਦੇ ਦੋ ਬਾਬਾ ਥੋੜਾ ਜਿਹਾ, ਮੇਰੇ ਮੁੰਡੇ ਨੂੰ ਟਾਲ ਦੂ ਮਾੜਾ ਜਿਹਾ, ਕੋਈ ਯੰਤਰ ਤਾਂ ਦੇ ਕੇ ਜਾਓ ਬਾਬਾ ਮੈਨੂੰ।
ਹਾਂ ਭਾਈ, ਲੈ ਭਾਈ ਬੀਬਾ ਗਿੱਦੜ ਸਿੰਘ ਹੀ, ਹੱਥ ਕਰ ਭਾਈ।
ਲੈ ਬਾਬਾ।
ਆ ਲੈ ਭਾਈ ਬੀਬਾ ਗਿੱਦੜ ਸਿੰਘ ਹੀ।
ਨਾ ਵੇ ਬਾਬਾ, ਤੂੰ ਤਾਂ ਹੋਰ ਹੀ ਇਸ਼ਾਰੇ ਜਿਹੇ ਕਰੀ ਜਾਂਦਾ ਬਈ, ਮੈਨੂੰ ਤਾਂ ਡਰ ਲੱਗਦਾ ਬਾਬਾ। ਤੂੰ ਤਾਂ ਹੱਥ ਫੜਨ ਨੂੰ ਫਿਰਦਾ।
ਉਹ ਨਹੀਂ ਭਾਈ,
ਨਾ ਭਾਈ ਬਾਬਾ, ਗੱਲਾਂ ਹੋ ਜਾਣਗੀਆਂ ਉਰੇ, ਤੈਨੂੰ ਪਤਾ ਮੇਰਾ ਘਰ ਵਾਲਾ ਨਹੀਂ ਹੈਗਾ ਉਰੇ। ਤੂੰ ਤਾਂ ਮੇਰਾ ਹੱਥ ਖਿੱਚੀ ਜਾਂਦਾ। ਜਾ ਬਾਬਾ ਤੂੰ ਭਾਗ ਜਾ, ਮੈਨੂੰ ਨੀ ਕੋਈ ਗਿੱਦੜ ਸਿੰਗੀ ਚਾਹੀਦੀ।
ਉਹ ਆ ਜਾ ਬੀਬਾ, ਬੈਠ ਤਾਂ ਸਹੀ ਉਰੇ।
ਨਾ ਵੇ ਬਾਬਾ, ਮੈਨੂੰ ਤਾਂ ਡਰ ਲੱਗਦਾ, ਤੂੰ ਹੋਰ ਨਾ ਸਿੰਗੀ ਦਿਖਾ ਦੀ ਉਰੇ, ਬਸ ਮੈਂ ਨੀ।
ਉਹ ਨਹੀਂ ਭਾਈ, ਤੇਰਾ ਇਲਾਜ ਕਰਕੇ ਜਾਵਾਂਗੇ, ਆ ਜਾ।
ਬਾਬਾ ਤੈਨੂੰ ਆਖਰੀ ਵਾਰ ਕਹਿ ਰਹੀ ਆ ਮੈਂ, ਇਸ ਤੋਂ ਬਾਅਦ ਫਿਰ ਮੈਂ ਭਜਾ ਦੂੰਗੀ।
ਬਹਿ ਜਾ, ਬਹਿ ਜਾ, ਬਹਿ ਜਾ।
ਜੇ ਤਾਂ ਕਰਨਾ ਮੇਰੇ ਬੱਚੇ ਦਾ ਇਲਾਜ ਕਰ ਦੇ, ਤੂੰ ਤਾਂ ਗੱਲਾਂ ਹੀ
ਹਾਂ ਭਾਈ, ਲੈ ਤੈਨੂੰ ਦਿੰਦੇ ਆ ਗਿੱਦੜ ਸਿੰਘੀ, ਬੱਚੇ ਦਾ ਇਲਾਜ ਕਰਾਂਗੇ, ਬਹਿ ਜਾ।
ਤੂੰ ਤਾਂ ਗੱਲਾਂ ਹੀ ਆ ਗੋਲ ਗੋਲ ਕਰੀ ਜਾਂਦਾ ਬਾਬਾ।
ਓਏ ਨਹੀਂ ਭਾਈ, ਸੰਤਾਂ ਦੀਆਂ ਗੱਲਾਂ ਉਹੀ ਤੈਨੂੰ ਲੱਗ ਜਾਣੇ ਗੋਲ।
ਇਹ ਕੀ ਆ ਬਾਬਾ?
ਇਹ ਗਿੱਦੜ ਸਿੰਘੀ ਆ ਭਾਈ, ਬੱਚੇ ਦਾ ਇਲਾਜ ਕਰਨ ਵਾਸਤੇ ਉਹਦਾ ਇਲਾਜ। ਆ ਲੈ ਭਾਈ ਬੀਬੀ ਗਿੱਦੜ ਸਿੰਘੀ, ਬਿੰਗ ਤਰਿੰਗੀ, ਕਾਲਾ ਮੇਰਾ ਬੱਕਰਾ, ਗੁੜ ਖਾਵਾਂ ਫਿਰ ਵਧਾਵਾਂ, ਮੂਲੀ ਪੱਚਰਾ। ਪੱਚਰਾਂ ਵਾਲੇ ਘੋੜੇ ਆਏ, ਹੱਥ ਕਟਾਰੀ ਪੈਰ ਕਟਾਰੀ, ਨਿਕਲ ਬੀਬਾ ਮੇਰੀ ਵਾਰੀ।
ਹੈ ਬਾਬਾ, ਮੈਨੂੰ ਸੱਚੀ ਓ ਕਰਾਏਗਾ ਜਹਾਜ਼ ਦੀ ਸਵਾਰੀ?
ਹਾਂ ਭਾਈ। ਲੈ ਭਾਈ ਵੀ ਲਾ ਕੇ ਤਾਂ ਦੇਖ, ਫੇਰ ਹੀ ਪਤਾ ਲੱਗੂ ਤੈਨੂੰ। ਹਾਂ ਸਵਾਰੀ ਕਰਾਉਂਦੇ ਨੇ ਕਿਵੇਂ ਕਰਾਉਂਦੇ ਨੇ।
ਫਿਰ ਮੇਰਾ ਜਵਾਕ ਬਾਬਾ ਨਾਲ ਲੈ ਚੱਲੇਗਾ?
ਜਵਾਕ ਨਾਲ ਲੈ ਕੇ ਚੱਲੇ ਭਾਈ?
ਹੋਰ ਬਾਬਾ, ਕਿ ਉਰੀ ਛੱਡ ਜਾ?
ਜਵਾਕ ਦਾ ਤਾਂ ਫਿਰ ਔਖਾ ਹੋਊ ਭਾਈ।
ਹੁਣ ਤਾਂ ਮੈਂ ਤੰਗ ਬਹੁਤ ਆ, ਮੈਂ ਤਾਂ ਮੇਰੇ ਘਰ ਵਾਲਾ ਤਾਂ ਅਮਲੀ ਆ ਬਾਬਾ।
ਕੋਈ ਗੱਲ ਨੀ, ਤਾਰ ਦੇਣਗੇ ਤੈਨੂੰ।
ਫਿਰ ਮੈਨੂੰ ਘੁੰਮਣ ਲੈ ਕੇ ਚੱਲਿਆ ਕਰੋਗੇ ਬਾਬਾ?
ਹਾਂ, ਜਹਾਜ਼ ਦੀ ਸਵਾਰੀ ਕਰਾਂਗੇ।
ਚੱਲ ਠੀਕ ਆ ਫਿਰ, ਐਂ ਕਰਦੀ ਆ ਫਿਰ ਮੈਂ ਕੱਪੜੇ ਕੁੱਪੜੇ ਉਹ ਕਰ ਲੈਂਦੀ ਆ ਹਨਾ, ਬੈਗ ਬੂਗ ਤਿਆਰ।
ਉਹ ਕੱਪੜੇ ਕੁੱਪੜੇ ਰਾਹ 'ਚ ਵੀ ਲੈ ਲਾਂਗੇ ਕੱਪੜਿਆਂ ਦੀ, ਸੰਤਾਂ ਨੂੰ ਕੱਪੜਿਆਂ ਦਾ ਘੱਟ ਹੈ।
ਅਰੇ ਐਂ ਐਂ ਚੱਲਣਾ ਬਾਬਾ?
ਨਹੀਂ ਤੂੰ ਵੀ
ਮੈਂ ਵੀ ਦੇਖੀ ਜਾਂਦੀ ਹਾਂ ਊਂ ਤਾਂ ਕਈ ਵਾਰ।
ਤੈਨੂੰ ਰਾਣੀ ਬਣਾ ਕੇ ਰੱਖਾਂਗੇ।
ਚੱਲ ਠੀਕ ਆ ਬਾਬਾ, ਉਹ ਪਿੰਡ ਵਾਲੇ ਨਾ ਦੇਖ ਲੈਣ ਚੰਗਾ। ਮੈਂ ਤੂੰ ਮੂਹਰੇ ਚੱਲ, ਮੈਂ ਆਉਣੀ ਆ ਤੇਰੇ ਮਗਰ।
ਚੱਲ ਠੀਕ।
ਠੀਕ ਆ, ਬਾਹਲਾ ਗਾਹ ਨਾ ਪਾਈ ਬਾਬਾ। ਚੱਲ ਬਾਬਾ, ਮੈਂ ਆਉਣੀ ਆ। ਬਾਬਾ ਏ ਬਾਬਾ ਆ ਭੁੱਲ ਗਿਆ।
ਆ ਜਾ ਭਾਈ ਤੂੰ। ਹਾਂ ਭਾਈ। ਮੰਤਰ ਆਪਣਾ ਉਰੀ ਰਹਿ ਗਿਆ ਭਾਈ।
ਹੋਰ ਬਾਬਾ, ਲੈ ਮੈਂ ਫੋਨ ਚ ਕਰਦੀ ਆ ਤੈਨੂੰ ਮੂਹਰੇ ਜਾ ਕੇ, ਮੈਨੂੰ ਨੰਬਰ ਦੇ ਦੇ ਬਾਬਾ ਤੇਰਾ। ਬਾਬਾ ਤੂੰ ਵੀ ਫੋਨ ਰੱਖਦਾ।
ਹੋਰ ਭਾਈ, ਰੱਖੀ ਦਾ ਦੇਸੀ ਜਪੂ ਨੂੰ।
ਲੈ ਬਾਬਾ ਆ ਗਈ, ਮੈਂ ਸੋੜ ਆ ਗਈ ਤੇਰੇ ਵੱਲ ਤੇ।
ਵੈਸੇ ਵੀ ਮੋਬਾਈਲ ਹੀ ਨਾ ਬੰਨ ਲਈਏ।
ਚੱਲ ਮੇਰਾ ਪੈਂਡਾ ਸੁੱਟਿਆ ਪਰੇ, ਆਪੇ ਦੇਖੀ ਜਾਣਗੇ। ਵਾਹ ਪੁੱਤ ਬਾਬਾ, ਤੇਰਾ ਮੁੰਡਾ ਉਰੀ ਪਿਆ ਧਰਤੀ ਚਾਬੀ ਸਿਆਪਾ ਨਵੇੜ ਕੇ ਨਾ।
ਆਜੋ ਭਾਈ, ਲੱਗੋ ਸੰਤਾਂ ਦੇ ਨਾਲ ਹੀ। ਆ ਜਾਓ, ਆ ਜਾਓ ਭਾਈ, ਭੱਜੋ।
ਚੱਲ ਬਾਬਾ ਖਰਚਾ ਬਾਬਾ, ਕੋਈ ਇਕੱਠਾ ਨਾ ਹੋਵੇ, ਮੈਂ ਸਾਰੇ ਹੋ ਕਿਤੇ। ਹੋਰ ਜੀ?
ਠੀਕ ਆ ਜੀ।
ਸੋਹਣਾ ਕਰਿਆ ਮੈਨੇ।
ਬਹੁਤ ਵਧੀਆ ਕਰਿਆ ਬੀਬਾ।
ਬਾਬੇ ਸੰਤਰੇ ਵਾਲੀ ਗੋਲੀ ਦਾ ਹਵਾ ਦੇ।
ਤੈਨੂੰ ਗੋਲੀ ਤਾਂ ਇਹੀ ਮਿੱਠੀ ਖਵਾਵਾਂਗੇ, ਯਾਦ ਰੱਖੇਂਗੀ।
ਅੱਛਾ,
ਗੋਲੀ ਸੰਗਤ ਵਾਲੀ ਦਾ ਕਹਿਣਾ, ਅੰਬ ਵਾਲੀ ਗੋਲੀ ਖਾਈ।
ਅੰਬ ਵਾਲੀ ਉਹ ਕਹਿ ਜਾਂਦੀ ਆ ਬਾਬਾ?
ਹੂੰ। ਉਹ ਖਾ ਕੇ ਪਤਾ ਲੱਗੂ।
ਅੱਛਾ, ਹੁਣ ਬਾਬਾ ਆਪਣਾ ਘਰ ਘੁਰ ਕਿੱਥੇ ਆ?
ਘਰ ਨਹੀਂ ਹੁੰਦਾ, ਘਰ ਤਾਂ ਜਿੱਥੇ ਜੀ ਕਰਾ ਬਣਾ ਲਾਂਗੇ।
ਲੈ ਫਿਰ ਬਾਬਾ ਉੱਥੇ ਤਾਂ ਤੂੰ ਮੈਨੂੰ ਪੱਤਾ ਲਾ ਲੈ ਕਿਉਂ ਕਰਦਾ?
ਉਹ ਜਗ੍ਹਾ ਦਾ ਤਾਂ ਮਰਜ਼ੀ ਬਣਾ ਲਈਏ ਆਪਾਂ, ਪਹਿਲਾਂ ਬਾਹਰ ਤਾਂ ਘੁੰਮ ਲਈਏ। ਹਜੇ ਘਰ ਬਣਾ ਕੇ ਕੀ ਕਰਨਾ ਕਮਲੀਏ।
ਹਾਂ, ਉਹਦਾ ਬਾਬਾ ਵਧੀਆ ਨਜ਼ਾਰਾ ਆ ਰਿਹਾ ਨਾ ਪਰ।
ਹੋਰ
ਬਾਬਾ, ਜਗ੍ਹਾ ਜੁਗਾ ਕਿੰਨੀ ਕਬਰ ਤੈਨੂੰ?
ਜਗ੍ਹਾ ਬਥੇਰੀ ਆ, ਸਾਰੀ ਆਪਣੀ ਹੈ।
ਅੱਛਾ, ਕੋਈ ਨਾ ਕੋਈ ਲੱਤਾਂ ਕੁੱਟ ਦੇ ਤੇ ਆ ਕੇ।
ਹਾਂ। ਉਹ ਮੈਂ ਖੜਾ ਤੇਰੇ ਲਵੇ, ਤੂੰ ਡਰਦੀ ਕਿਉਂ ਹੈ?
ਬਸ ਠੀਕ ਆ।
ਜਦੋਂ ਨੂੰ ਭਜਾ ਕੇ ਲਿਆ ਸਕਦੇ ਆ, ਫਿਰ ਤੈਨੂੰ ਦੂਰ ਥੋੜੇ ਲੈ ਕੇ ਜਾਵਾਂਗੇ।
ਕੋਈ ਨਾ ਕਿਤੇ ਮੇਰੇ ਲੇਖਾਂ 'ਚ ਕੱਲਾ ਭੱਜਣੀ ਹੋਵੇ, ਕਿਤੇ ਇੱਥੋਂ ਵੀ ਭੱਜਣਾ ਪੈ ਜੇ।
ਓਏ ਨਹੀਂ ਨਹੀਂ, ਮੁੱਠੀ ਪਾ ਲਾਂਗੇ। ਆਹ ਚੱਕ ਫੁੱਲ।
ਹਾਏ ਹਾਏ, ਇਹ ਤਾਂ ਤੁਸੀਂ ਮੈਨੂੰ ਚੌਦਾਂ ਤਰੀਕ ਨੂੰ ਦਿਓ।
ਚੌਦਾਂ ਨੂੰ ਲੈਣਾ? ਨਾ ਨਾ, ਚੌਦਾਂ ਨੂੰ ਹੋਰ ਲਿਆਵਾਂਗੇ ਵਧੀਆ ਗਿਫਟ।
ਅੱਜ ਉਹ ਆ ਉਹ ਕੀ ਕਹਿੰਦੇ ਹੁੰਦੇ ਨੇ, ਗੁੱਡਾ ਜਿਹਾ ਦਿੰਦੇ ਹੁੰਦੇ ਨੇ ਅੱਜ।
ਅੱਛਾ, ਗੁੱਡਾ। ਗੁੱਡਾ ਆਪਾਂ ਲਵਾਂਗੇ ਚੰਡੀਗੜ੍ਹ ਜਾ ਕੇ ਸ਼ਹਿਰ ਚ, ਉਰੋਂ ਤਾਂ ਨਿਕਲ ਕੇ ਨਾ।
ਹੂੰ। ਬਸ ਠੀਕ। ਮੈਨੂੰ ਨਾ ਉਹ ਚਾਹੀਦਾ ਪੱਟੇ ਵਾਲਾ ਗੁੱਡਾ ਨਹੀਂ ਹੁੰਦਾ ਜਿਹੜਾ ਮੌਲਾਂ 'ਚ ਪਿਆ ਹੁੰਦਾ।
ਮੌਲਿਆਂ ਚ, ਮਾਹੌਲ ਚ ਹੁੰਦਾ ਕਿ ਮੌਲਿਆਂ ਚ?
ਮੌਲਾਂ 'ਚ, ਮੌਲਾਂ 'ਚ ਜਿਹੜੇ ਮੌਲ ਹੁੰਦੇ ਨੇ ਪੱਟੇ ਪੱਟੇ ਆਏ।
ਅੱਛਾ, ਉਹ ਆਪਾਂ ਚੱਲਾਂਗੇ, ਜਿਹੜਾ ਮਰਜ਼ੀ ਲੈ ਲਈ।
ਬਸ ਠੀਕ ਹੈ, ਇੱਕ ਮੈਨੂੰ ਪਰਸ ਦਵਾ ਦੇ।
ਪਰਸ ਲਾਲ ਰੰਗ ਦਾ ਲੈਣਾ, ਪੀਲਾ?
ਪਰਸ ਤਾਂ ਹੁਣ ਉੱਥੇ ਜਾ ਕੇ ਦੇਖਾਂਗੇ।
ਚਲੋ ਠੀਕ।
ਤੁਹਾਡੇ ਨਾਲ ਉਹ ਕਾਲਾ ਬਾਬਾ ਹਨਾ?
ਨਾ- ਹਾਂ, ਕਾਲਾ ਬਾਬਾ ਵੀ ਕਹਿੰਦੇ ਨੇ।
ਫਿਰ ਮੈਂ ਕਾਲਾ ਪਰਸ ਹੀ ਲਊਂਗੀ ਫਿਰ ਮੈਂ ਤੁਹਾਡੇ ਨਾਮ ਨਾਲ।
ਚੱਲ ਠੀਕ।
ਠੀਕ ਆ।
ਮੈਂ ਵੀ ਫਿਰ ਤੇਰੀ ਚੁੰਨੀ ਨਾਲ ਦਾ ਉਹ ਲਿਆਵਾਂਗੇ ਚੋਲਾ।
ਇੱਕ ਤਾਂ ਬਾਬੇ ਤੂੰ ਗੱਡੀ 'ਚ ਤੇਲ ਨਹੀਂ ਰੱਖਦਾ ਹੈਗਾ, ਖੁਸ਼ਬੂ ਬਾਹਲੀ ਸੋਹਣੀ ਆਉਂਦੀ ਆ ਫੁੱਲ ਚੋਂ।
ਤੇਰੀ ਚ ਕਿਹੜਾ ਘੱਟ ਆਉਂਦੀ ਆ, ਤੇਰੇ ਚ ਇਦੋਂ ਵੀ ਜ਼ਿਆਦੇ
ਆਏ ਆਏ ਨਾ ਆਏ ਨਾ ਕਹਿ ਬਾਬਾ ਮੇਰੇ।
ਬਾਬੇ ਦਾ ਗੇਰ ਹੀ ਨਹੀਂ ਪੈ ਰਿਹਾ।
ਬਾਬੇ ਤੇਰਾ ਗੇਅਰ ਖਰਾਬ ਆ।
ਓਏ, ਇਹ ਤਾਂ ਆਪਣੇ ਪਿੰਡ ਵਾਲੀ ਲੱਗਦੀ ਆ ਉਹ ਜਨਾਨੀ ਜੀ ਓਏ।
ਆਪਾਂ ਉੱਥੇ ਖੜਾ ਦੇ ਕੱਪੜੇ ਮਾਰ ਲਾਂਗੇ।
ਹੈਂ? ਹੈਂ, ਉਹ ਤਾਂ ਆਪਣੇ ਪਿੰਡ ਵਾਲੀ ਲੱਗਦੀ ਆ ਜਨਾਨੀ ਜੀ।
ਹਾਂ।
ਮੈਨੂੰ ਵੀ ਉਹੀ ਲੱਗਦੀ ਆ ਇਹ।
ਅੱਛਾ,
ਅੱਛਾ।
ਚੱਲ ਆਪਾਂ ਨੇ ਕੀ ਲੈਣਾ, ਜਾਣ ਦੇ, ਕੀ ਪਤਾ ਕੌਣ ਆ ਕੌਣ ਨਾ।
ਹਾਂ। ਓਏ ਤੈਨੂੰ ਪਤਾ ਕਿ ਮੈਨੂੰ ਪਤਾ ਮੇਰੀ।